Maha Punjab U S A ਸਵਾਗਤ ਕਰਦਾ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਮਹਾ ਪੰਜਾਬ ਦਾ ਜੀ। ਆਪਾਂ ਗੁਰਿਕਬਾਲ ਸਿੰਘ, ਮਾਲਵਾ ਓਵਰਸੀਜ਼, ਮੰਡੀ ਗੋਬਿੰਦਗੜ੍ਹ, ਪੰਜਾਬ ਤੋਂ ਜੀ। ਹਰ ਤਰ੍ਹਾਂ ਦੀਆਂ ਹਾਈਡ੍ਰੋਲਿਕ ਬੇਲਿੰਗ ਮਸ਼ੀਨਾਂ ਬਣਾਉਂਦੇ ਆ ਜੀ, ਜਿਹੜੇ ਸਕ੍ਰੈਪ ਦੇ ਬੰਡਲ ਬਣਾਉਂਦੀਆਂ ਨੇ ਹਰ ਤਰ੍ਹਾਂ। ਜਿਵੇਂ ਤੁਸੀਂ ਆਲੇ ਦੁਆਲੇ ਸਾਰਾ ਦੇਖ ਸਕਦੇ ਹੋ, ਪਲਾਸਟਿਕ, ਗੱਤਾ, ਸੀ ਆਰ ਸੀ, ਤਾਰਾਂ, ਬੁਰਾਦਾ, ਸਭ ਤਰ੍ਹਾਂ ਦੇ ਬੰਡਲ। ਅੱਜ ਕੱਲ੍ਹ ਕੀ ਹੈ, ਫੈਕਟਰੀਆਂ ਲੱਗ ਰਹੀਆਂ ਨੇ, ਜਗ੍ਹਾ ਦੀ ਬਹੁਤ ਸ਼ਾਰਟੇਜ ਆ ਰਹੀ ਹੈ ਸਭ ਨੂੰ। ਇਸ ਕਰਕੇ ਜਿਹੜਾ ਸਕ੍ਰੈਪ ਹੈਗੀ ਹੈ, ਜਿੰਨੀ ਉਹ ਕੰਪੈਕਟ ਹੋਈ ਜਾਵੇ, ਜਿੰਨੀ ਜਗ੍ਹਾ ਘੱਟ ਘੇਰੇ, ਉਨਾ ਹੀ ਸਭ ਨੂੰ ਫਾਇਦਾ ਹੁੰਦਾ। ਸੋ ਆਪਾਂ ਉਹ ਮਸ਼ੀਨਾਂ ਬਣਾਉਂਦੇ ਆ।
ਦਰਸ਼ਕੋ, ਇਹ ਉਹ ਚੀਜ਼ਾਂ ਨੇ ਜਿਹੜੀਆਂ ਟਰੱਕਾਂ ਤੇ ਲੱਦ ਕੇ ਕੂੜਾ ਕਚਰਾ ਲਈ ਕਦੇ ਟਰੱਕ ਅਸੀਂ ਦੇਖਦੇ ਆ ਇੱਧਰ ਨੂੰ ਲਈ ਜਾਂਦੇ ਆ, ਕਦੇ ਉੱਧਰ ਨੂੰ ਲਈ ਜਾਂਦੇ ਆ। ਬੜੀ ਵਾਰੀ ਸਾਡੇ ਦਿਮਾਗ 'ਚ ਆਉਂਦਾ ਵੀ ਪਤਾ ਨਹੀਂ ਇਹਦੀ ਇਦਾਂ ਹੀ ਢੋਆ ਢੁਆਈ ਹੋਈ ਜਾਂਦੀ ਆ। ਕਿੱਥੇ ਟਰੱਕਾਂ ਦੇ ਵਿੱਚ ਜਿਹੜਾ ਸਮਾਨ ਲੱਦ ਕੇ ਇੱਧਰ ਉੱਧਰ ਲਿਜਾਣ ਨੂੰ ਪੂਰੀ ਪੂਰੀ ਗੱਡੀ ਭਰ ਜਾਂਦੀ ਸੀ। ਲੈ ਬਾਈਆਂ ਨੇ ਆਹ ਦੇਖ ਲਓ, ਆਹ ਚੀਜ਼ਾਂ ਬਣਾਤੀਆਂ। ਆਹ ਕਿੰਨੀ ਤਾਰ ਇਕੱਠੀ ਕਰਕੇ ਇੱਕ ਬੰਡਲ ਬਣਾਤਾ, ਜਿਵੇਂ ਮਰਜ਼ੀ ਚੱਕ ਕੇ ਰੱਖ ਦਿਓ, ਇਹ ਟੁਕੜੇ ਜਿਹਨਾਂ ਦਾ ਜਗ੍ਹਾ ਵੀ ਨਹੀਂ ਲੈਣੀ। ਦੂਜਾ ਆਹ ਬਣਾਤਾ ਜੀ, ਇਸੇ ਤਰ੍ਹਾਂ ਆਹ ਗੱਤੇ ਦਾ ਬਣਾ ਦਿੱਤਾ। ਆਹ ਤਾਰਾਂ, ਕਿੰਨਾ ਖਲਾਰਾ ਪੈਂਦਾ ਤਾਰਾਂ ਦਾ, ਇੱਕ ਮਸ਼ੀਨ ਨੇ ਸਾਰੇ ਇਕੱਠਾ ਕਰਤਾ ਜੀ।
ਜੇ ਜੇ ਹਿਸਾਬ ਨਾਲ ਆਪਾਂ ਸਕ੍ਰੈਪ ਦੀ ਗੱਲ ਕਰਦੇ ਹਾਂ ਜੀ, ਜਿਹੜਾ ਮਾਲ ਇੱਕ ਗੱਡੀ 'ਚ ਜਾਂਦਾ ਫੁੱਲਮਾ, ਅਸੀਂ ਗਾਰੰਟੀ ਲੈਂਦੇ ਹਾਂ ਜੀ, ਬੰਡਲ ਬਣਾਇਆ ਹੋਇਆ ਮਾਲ ਤੁਸੀਂ ਭੇਜੋ, ਉਹਦੇ ਬਰਾਬਰ ਛੇ ਗੱਡੀਆਂ 'ਚ ਮਾਲ ਭਰ ਕੇ ਦੇਖ ਲਿਓ, ਬੰਡਲ ਬਣਿਆ ਹੋਇਆ ਭਾਰਾ ਹੋਏਗਾ।
ਲੈ ਕਿਰਾਏ ਦੀ ਵੀ ਬਚਤ ਹੋ ਗਈ, ਖਲਾਰਾ ਵੀ ਬਚ ਗਿਆ ਤੇ ਅੱਗੋਂ ਲੇਬਰ ਦਾ ਵੀ ਬਚ ਗਿਆ।
ਬਿਲਕੁਲ, ਬਹੁਤ ਫਰਕ ਪੈਂਦਾ।
ਜਿਹਦੇ ਕਿਸੇ ਕੋਲ ਛੋਟੀ ਫੈਕਟਰੀ ਆ, ਵੱਡੀ ਫੈਕਟਰੀ ਆ, ਜਗ੍ਹਾ ਤਾਂ ਥੋੜ੍ਹੀ ਥੋੜ੍ਹੀ ਆ, ਜਗ੍ਹਾ ਦੀ ਜਗ੍ਹਾ ਬਚ ਗਈ।
ਟਰਾਂਸਪੋਰਟੇਸ਼ਨ ਦਾ ਫਾਇਦਾ ਹੁੰਦਾ ਜੀ, ਉੱਪਰ ਦੀ ਮਾਲ ਜਿਹੜਾ ਸਕ੍ਰੈਪ ਜਾ ਕੇ ਵੇਚੋਗੇ, ਜਿੱਥੇ ਵੇਚੋਗੇ ਦੋ ਤੋਂ ਤਿੰਨ ਰੁਪਏ ਕਿਲੋ ਮਹਿੰਗਾ ਵਿਕਦਾ।
ਉਹ ਉਹਨੂੰ ਵੀ ਖਲਾਰਾ ਸੌਖਾ ਹੋ ਗਿਆ ਸਾਂਭਣਾ, ਲੇਬਰ ਘਟ ਗਈ।
ਬਹੁਤ ਫਾਇਦਾ ਜੀ।
ਇਹ ਸਾਰੇ ਇੰਨੇ ਕੰਮ ਕਰਨ ਵਾਲੀ, ਇਹ ਦਿਖਾਓ ਤਾਂ ਯਾਰ ਮਸ਼ੀਨ ਕਿਹੜੀ ਹੈ ਤੁਹਾਡੇ ਕੋਲ?
ਆਹ ਦੇਖੋ ਜੀ, ਆਹ ਆਪਣਾ ਮੇਨ ਮਾਡਲ ਆਉਂਦਾ ਜੀ, ਡਬਲ ਐਕਸ਼ਨ ਜਿਹੜੀ ਹੈਗੀ ਹੈ, ਬਾਰਾਂ ਬਾਏ ਅਠਾਰਾਂ ਫੁੱਟ ਬਾਏ ਡੇਢ ਫੁੱਟ ਦਾ ਬੰਡਲ ਬਣਾਉਂਦੀ ਹੈ ਇਹ। ਆਹ ਢੱਕਣ ਖੁੱਲਦਾ ਹੈ, ਮਾਲ ਇਹ 'ਚ ਪਾਓ, ਚਾਹੇ ਬਰਾਦਾ ਹੋਇਆ, ਤਾਰ ਹੋਇਆ, ਸੀ ਆਰ ਸੀ, ਜੋ ਮਰਜ਼ੀ ਮਾਲ ਪਾਓ, ਢੱਕਣ ਬੰਦ ਕਰੋ, ਕੰਪੈਕਟ ਕਰਕੇ ਬੰਡਲ ਅੱਗੇ ਤੱਕ ਲਿਆਏਗੀ। ਇੱਕ ਆਹ ਲੌਕ ਬੰਦੇ ਨੇ ਮੈਨੂਅਲੀ ਖੋਲ੍ਹਣਾ, ਬਸ ਇੱਥੋਂ ਖੋਲੋ, ਉਸ ਤੋਂ ਬਾਅਦ ਉਹੀ ਬੰਡਲ ਧੱਕ ਕੇ ਬੰਡਲ ਬਾਹਰ ਕੱਢ ਦੇਗੀ, ਇੱਥੋਂ ਬੰਡਲ ਸਿੱਟ ਦੇਗੀ ਥੱਲੇ।
ਅੱਛਾ, ਬੰਦੇ ਬੰਦੇ ਦਾ ਕੰਮ ਸਿਰਫ ਆ ਸੇਫਟੀ ਦੇ ਲਈ, ਉਹਨੂੰ ਉਹਨੂੰ ਰੋਕਣ ਦੇ ਲਈ ਆ, ਬਾਕੀ ਕੰਮ ਆ।
ਸਿਰਫ ਸਿਰਫ ਆਹ ਲੌਕ, ਹਾਂ ਬਸ ਬਸ ਸਿਰਫ
ਜਿਹੜੇ ਬੰਡਲ ਆ ਸਾਰੇ ਇਹ ਇੱਕੋ ਮਸ਼ੀਨ ਨੇ ਬਣਾਏ ਨੇ।
ਇੱਕੋ ਮਸ਼ੀਨ ਨੇ ਬਣਾਏ ਨੇ ਸਾਰੇ।
ਲੈ ਦੋਸਤੋ ਦੇਖੋ, ਹੋਰ ਇਦੂੰ ਸੌਖਾ ਕੰਮ ਕੀ ਹੋਵੇ, ਕਿੰਨਾ ਘਰ ਦਾ ਖਲਾਰਾ ਸਾਂਭਦਾ।
ਇਹ ਬਹੁਤ ਫਰਕ ਪੈਂਦਾ ਜੀ। ਇਸ ਤੋਂ ਬਾਅਦ ਫਿਰ ਆ ਜਾਂਦਾ ਜਿਵੇਂ ਬਹੁਤ ਹੈਵੀ ਮਟੀਰੀਅਲ ਹੋਵੇ, ਉਹਦੇ ਵਾਸਤੇ ਫਿਰ ਆਪਾਂ ਆਹ ਟ੍ਰਿਪਲ ਐਕਸ਼ਨ ਬਣਾਉਂਦੇ ਆ। ਜਿਹੜਾ ਬਰਾਦਾ ਲੋਕਾਂ ਨੂੰ ਸਕ੍ਰੈਪ ਬਰਾਦੇ ਦੀ ਚੱਕਣੀ ਬਹੁਤ ਔਖੀ ਹੋ ਜਾਂਦੀ ਹੈ, ਆਹ ਬਰਾਦੇ ਦਾ ਬੰਡਲ ਬਣਿਆ ਹੋਇਆ ਜੀ। ਇਹ ਲੂਜ਼ ਬਰਾਦਾ ਆਹ ਚੈਂਬਰ ਦੇ ਵਿੱਚ ਇੱਥੇ ਉੱਪਰ ਤੱਕ ਭਰਿਆ ਹੋਇਆ ਸੀਗਾ। ਆਪਾਂ ਕੈਮ ਉਹ ਲਾਏ ਹੋਏ ਨੇ ਆਪਣੇ ਟੀਵੀ ਤੇ ਵੀ ਸਾਰੀਆਂ ਵੀਡੀਓ ਆ ਰਹੀਆਂ ਨੇ। ਆਹ ਬੰਡਲ ਚਾਲੀ ਤੋਂ ਪੰਤਾਲੀ ਕਿਲੋ ਦਾ, ਇਹ ਬੰਡਲ ਹਿੱਲਦਾ ਨਹੀਂ ਹਿਲਾਇਆ ਹੋਇਆ, ਬਰਾਦੇ ਦਾ ਬੰਡਲ ਹੈ ਜੀ। ਇੰਨਾ ਟਾਈਟ ਬੰਡਲ ਕੋਈ ਦਿਖਾ ਦੇਵੇ, ਜਿਵੇਂ ਮਰਜ਼ੀ ਮੁੱਕੀਆਂ ਮਾਰ ਲਓ, ਸਿੱਟ ਲਓ, ਕੁਝ ਫਰਕ ਨਹੀਂ ਪੈਂਦਾ। ਇਸ ਤੋਂ ਬਾਅਦ ਫਿਰ ਇਹ ਇਹਦੇ ਵਿੱਚ ਚਾਹੇ ਜਿਵੇਂ ਹੁਣ ਕਾਰ ਬਾਡੀ ਦੀ ਸਕ੍ਰੈਪ ਹੈਗੀ ਹੈ, ਉਹਦੇ ਬੰਡਲ ਬਣਾ ਲਓ, ਸਾਰੀ ਲੀਵਰ ਆਪਰੇਟਡ ਬਣਾ ਲਓ, ਫੁੱਲੀ ਆਟੋਮੈਟਿਕ ਬਣਾ ਲਓ। ਉਸ ਤੋਂ ਬਾਅਦ ਵਰਟੀਕਲ ਆ ਜਾਂਦੀ ਹੈ ਜੀ, ਇਹ ਬੋਤਲਾਂ ਦੇ ਬੰਡਲ ਬਣਾਉਣ ਨੂੰ ਆ ਜਾਂਦੀ ਹੈ। ਬੋਤਲ ਦੇ ਬਣਾ ਲਓ, ਗੱਤੇ ਦੇ ਬਣਾ ਲਓ, ਕਾਟਨ ਦੇ ਬਣਾ ਲਓ, ਜਿਹੜੇ ਮਰਜ਼ੀ ਚੀਜ਼ ਦੇ ਬਣਾਈ ਜਾਓ। ਆਹ ਲੂਜ਼ ਮਾਲ ਹੋਵੇ ਤਾਂ ਸਟਾਲ ਪੂਰਾ ਭਰ ਜਾਵੇ। ਆਹ ਨੱਬੇ ਤੋਂ ਸੌ ਕਿਲੋ ਦਾ ਬੰਡਲ ਹੈ, ਜੇ ਲੂਜ਼ ਹੋਵੇ ਤਾਂ ਇੱਥੇ ਪੂਰੀਆਂ ਬੋਰੀਆਂ ਭਰ ਜਾਣ। ਉਹ ਪਿੱਛੇ ਵੀ ਤੁਸੀਂ ਦੇਖੋਗੇ ਸਾਰੀ ਫੋਟੋ ਬਣੀ ਹੋਈਆਂ, ਬ੍ਰਿਕਟ ਹੋ ਗਏ, ਬਰਾਦੇ ਦੇ ਹੋ ਗਏ। ਫਿਰ ਇੱਕ ਲੁਧਿਆਣੇ ਵਾਸਤੇ ਸਪੈਸ਼ਲ ਅਸੀਂ ਵਰਟੀਕਲ ਬਣਾਈ ਹੈ, ਜਿਨ੍ਹਾਂ ਕੋਲ ਜਗ੍ਹਾ ਦੀ ਬਹੁਤ ਜ਼ਿਆਦਾ ਸ਼ਾਰਟੇਜ ਆਉਂਦੀ ਹੈ। ਵਰਟੀਕਲ ਬਣਾਤੀ, ਇਹਦੇ 'ਚ ਬਰਾਦਾ ਪਾਓ, ਉੱਪਰੋਂ ਚੈਂਬਰ ਭਰ ਕੇ ਦੱਬੋਗੇ, ਥੱਲਿਓਂ ਬੰਡਲ ਕੱਢ ਦੇਗੀ, ਛੋਟਾ ਜਿਹਾ ਬੰਡਲ ਬਣ ਜਾਏਗਾ, ਨਾ ਜਗ੍ਹਾ ਘੇਰੇ, ਨਾਲੇ ਬਰਾਦੇ ਦੀ ਕੰਜ਼ੰਪਸ਼ਨ ਵਧੀਆ ਹੁੰਦੀ ਹੈ। ਹੋਰ ਇਹਦਾ ਇੱਕ ਹੋਰ ਫਾਇਦਾ ਇਹ ਵੀ ਹੈਗਾ, ਬਰਾਦੇ ਦਾ ਬੰਡਲ ਬਣਿਆ ਹੋਇਆ ਨਾ ਜੰਗ ਲੱਗੇ, ਨਾ ਵਾਸਤਾ, ਨਾ ਖਰਾਬ ਹੋਵੇ। ਸਭ ਤੋਂ ਵੱਡਾ ਫਾਇਦਾ ਇਹ ਹੈ।
ਦੋਸਤੋ, ਚੀਜ਼ ਤਾਂ ਸੀਗੀ ਇਹ ਫੈਕਟਰੀਆਂ ਵਾਲੇ ਦੇ ਕੰਮ ਆਉਣ ਵਾਲੀ, ਪਰ ਐਗਜੀਬਿਸ਼ਨ 'ਚ ਘੁੰਮਦਿਆਂ ਨੂੰ ਲੱਗਿਆ ਵੀ ਵਧੀਆ ਲੱਗੀ, ਚੰਗੀ ਲੱਗੀ, ਤਾਂ ਤੁਹਾਨੂੰ ਇਹ ਦਿਖਾਈ ਆ। ਦੇਖੋ, ਟੈਕਨੋਲੋਜੀ ਦਾ ਯੁੱਗ ਆ। ਜਦੋਂ ਟੈਕਨੋਲੋਜੀ, ਕੋਈ ਮਸ਼ੀਨਰੀ ਕੁਝ ਵੀ ਬਣਦੀ ਆ ਤਾਂ ਉਹਦਾ ਕੁਝ ਨਾ ਕੁਝ ਨੁਕਸਾਨ ਵੀ ਹੁੰਦਾ ਸੀ, ਕੁਝ ਨਾ ਕੁਝ ਉਹਦਾ ਆਮ ਲੋਕਾਂ ਨੂੰ ਖਮਿਆਜਾ ਵੀ ਹੁੰਦਾ ਸੀ। ਜਿਵੇਂ ਸੜਕਾਂ ਤੇ ਰੁਲਦਾ ਫਿਰਦਾ ਸੀ, ਕਿਸੇ ਦਾ ਟਾਇਰ ਪੈਂਚਰ ਹੋ ਗਿਆ, ਕਿਸੇ ਦੇ ਉੱਦਾਂ ਕੋਈ ਕਚਰਾ ਵੱਜ ਗਿਆ, ਕਿਸੇ ਦਾ ਕੁਝ ਹੋ ਗਿਆ। ਹੁਣ ਜੇ ਸਾਰੇ ਇੰਡਸਟਰੀ ਵਾਲੇ ਆ, ਜਿਹੜੇ ਸਾਰੇ ਫੈਕਟਰੀਆਂ ਵਾਲੇ ਆਪਣਾ ਆਪਣਾ ਖਲਾਰਾ ਸਾਂਭ ਲੈਣ, ਤਾਂ ਲੋਕਾਂ ਨੂੰ ਤੰਗ ਕਰਨ ਦੀ ਲੋੜ ਹੀ ਨਹੀਂ ਪੈਣੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ ਬਹੁਤ ਬਹੁਤ ਧੰਨਵਾਦ ਆ ਜੀ ਮਹਾ ਪੰਜਾਬ ਦਾ, ਤੁਹਾਡੇ ਚੈਨਲਾਂ ਕਰਕੇ ਹੀ ਸਾਨੂੰ ਐਡਵਰਟਾਈਜ਼ਮੈਂਟ ਦੇ ਮੌਕੇ ਮਿਲ ਰਹੇ ਨੇ, ਸਾਡਾ ਕੰਮ ਗਰੋ ਕਰਦਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਸ਼ੁਕਰੀਆ। ਤੇ ਇੱਕ ਆਪਾਂ ਹੋਰ ਸਪੈਸ਼ਲ ਮਹਾ ਪੰਜਾਬ ਵੱਲੋਂ ਹੀ ਡਿਸਕਾਊਂਟ ਦੇ ਰਹੇ ਹਾਂ, ਜਿਹੜਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਲਵਾ ਓਵਰਸੀਜ਼ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਮਹਾ ਪੰਜਾਬ ਦਾ ਚੈਨਲ ਸਬਸਕ੍ਰਾਈਬ ਕਰੋ, ਉਹਨੂੰ ਦਸ ਤੋਂ ਪੰਦਰਾਂ ਪਰਸੈਂਟ ਦਾ ਡਿਸਕਾਊਂਟ ਦੇਵਾਂਗੇ।